ਉਸ ਐਫ ਆਈ ਆਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਇੱਕ ਮਤਲਬ ਖਾਸ ਕਰਕੇ ਮੈਂ ਮੈਂ ਤੇ ਮੇਰੇ ਸਾਥੀਆਂ ਨੇ ਨਿਸ਼ਾਨਦੇਹੀ ਜਦੋਂ ਸਾਡੇ ਪਿੰਡ ਵਿੱਚ ਹੋਈ ਸਰਕਾਰੀ ਅਮਲੇ ਦੇ ਨਾਲ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਕਹਿੰਦੀ ਹੈ ਜੀ ਅਸੀਂ ਇੱਕ 5000 ਰੁਪਏ ਦਾ ਫੋਨ ਕਿਸੇ ਤੋਂ ਖੋਲਿਆ ਤਾਂ ਅਸੀਂ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ ਵੀ ਮਾਨਯੋਗ ਸੈਸ਼ਨ ਕੋਰਟ ਦਾ ਡਿਸੀਜਨ ਆ ਜਾਏ ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਜੋ ਫੈਕਟਸ ਹੈਗੇ ਆ ਉਹ ਡਿਸਪਲੇ ਕਰਾਂਗੇ ਇਸ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ ਪਰ ਇਹ ਜਿਹੜੀ ਐਫਆਈਆਰ ਰਜਿਸਟਰ ਹੋਈ ਹੈ ਇਹਦੇ ਵਿੱਚ ਕੰਪਲੇਨੈਂਟ ਹੈ ਰੁਪਿੰਦਰ ਸਿੰਘ son of ਸੁਖਵਿੰਦਰ ਸਿੰਘ ਬੜੇ ਧਿਆਨ ਨਾਲ ਸਮਝਣਾ ਰੁਪਿੰਦਰ ਸਿੰਘ ਨੇ ਐਫਆਈਆਰ ਰਜਿਸਟਰ ਕਰਵਾਈ ਵੀ ਮੈਂ ਉਹਦੇ ਤੋਂ ਫੋਨ ਖੋਲਿਆ ਤੇ ਪੁਲਿਸ ਨੇ ਐਫਆਈਆਰ ਰਜਿਸਟਰ ਕਰਤੀ तकरीबन 30 ਘੰਟੇ ਬਾਅਦ ਜਿਹੜੀ ਸਾਡੀ ਉਸ ਦੇ ਨਿਸ਼ਾਨਦੇਹੀ ਹੋਈ ਸੀਗੀ ਜਿਦੇ ਵਿੱਚ ਡਿਊਟੀ ਮੈਜਿਸਟ੍ਰੇਟ ਆਏ ਸੀਗੇ ਤਹਿਸੀਲਦਾਰ ਆਏ ਸੀਗੇ ਕਾਨੂੰਨਗੋ ਆਏ ਸੀਗੇ ਪਟਵਾਰੀ ਆਏ ਸੀਗੇ ਤੇ ਦੋ ਥਾਣਿਆਂ ਦੀ ਪੁਲਿਸ ਤੇ ਉਹਨਾਂ ਦੇ ਇੰਚਾਰਜ ਆਏ ਸੀਗੇ ਉ ਤੋਂ ਬਾਅਦ ਇਹ ਨਿਸ਼ਾਨਦੇਹੀ ਦੀ ਰਿਪੋਰਟ ਆਈ ਹੈ ਤੇ ਤੁਸੀਂ ਸਾਰੇ ਬੜਾ ਹੈਰਾਨ ਹੋਵੋਗੇ ਦੇਖ ਕੇ ਵੀ ਇਹਦੇ ਵਿੱਚ ਰੁਪਿੰਦਰ ਸਿੰਘ ਤੇ ਸਾਨੂੰ ਸੁਖਵਿੰਦਰ ਸਿੰਘ ਦਾ ਰਿਪੋਰਟ ਦੇ ਵਿੱਚ ਨਾਮ ਆਇਆ ਹੈ ਵੀ ਉਹਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸ਼ਾਮਲਾ ਜ਼ਮੀਨ ਤੇ ਤਾਂ ਇਹਦੇ ਤੋਂ ਸਾਫ ਪ੍ਰੂਫ ਹੁੰਦਾ ਹੈ ਵੀ ਜਦੋਂ ਤੁਸੀਂ ਕਿਸੇ ਦੀ ਜ਼ਮੀਨ ਲੈਣੇ ਹੋ ਸਰਕਾਰੀ ਜ਼ਮੀਨ ਛਡਾਨੇ ਹੋ ਕਬਜ਼ੇ ਤੋਂ ਵੀ ਲੋਕਾਂ ਦੇ ਕੰਮ ਆ ਸਕੇ ਗਰੀਬਾਂ ਦੇ ਕੰਮ ਆ ਸਕੇ ਤਾਂ ਉਹਨੂੰ ਮਿਰਚਾਂ ਲੱਗਦੀਆਂ ਤੇ ਉਹ ਜਾਂਦਾ ਆਪਣੇ ਹਲਕੇ ਦੇ ਲੀਡਰ ਕੋਲ ਵੀ ਬਾਈ ਜੀ ਦੇਖੋ ਇੱਕ ਤਾਂ ਉਹ ਆਪਣੇ ਆਪ ਨੂੰ ਜ਼ਿਆਦਾ ਲੀਡਰ ਸਮਝਦਾ ਹੈ ਉਹ ਤੁਹਾਡੇ ਤੋਂ ਵੱਡਾ ਲੀਡਰ ਬੰਨਾ ਚਾਹੁੰਦਾ ਹੈ ਜਿਵੇਂ ਲੋਕਾਂ ਦੀ ਵਰਡਿੰਗ ਹੁੰਦੀ ਹੈ ਤੇ ਜਿਵੇਂ ਸਾਨੂੰ ਪਤਾ ਚੱਲਦਾ ਹੈ ਕਿ ਉਹ ਤੋਂ ਬਾਅਦ ਜਿਹੜੇ ਆਪਣੇ ਹਲਕੇ ਦੇ ਲੀਡਰ ਨੇ ਉਹ ਇਹ ਕੰਮ ਕਰਦੇ ਨੇ ਉਹਨਾਂ ਕੋਲ ਸਿੱਧਾ ਇਹ ਹੁੰਦਾ ਵੀ ਪਰਚਾ ਦਰਜ ਕਰਾਇਆ ਜਾਵੇ ਜੋ ਸਾਡੇ ਤੇ ਹੋਇਆ ਤਾਂ ਇਹ ਪ੍ਰੂਫ ਜਿਹੜਾ ਹੈਗਾ ਵੀ ਉਹਨੇ ਕਬਜ਼ਾ ਕੀਤਾ ਹੋਇਆ ਜ਼ਮੀਨ ਤੇ ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਬੜੀ ਵਧੀਆ ਗੱਲ ਦੱਸਦਾ 14 ਜਨਵਰੀ 2025 ਨੂੰ eviction and rent recovery act ਦੇ ਤਹਿਤ ਨੋਟਿਸ ਨਿਕਲਿਆ ਹੋਇਆ ਉਹਨੂੰ ਉਹਦਾ ਘਰ ਖਾਲੀ ਕਰਨ ਦਾ ਜਿਹੜਾ ਉਹਦਾ ਘਰ ਹੈ ਉਹ ਵੀ ਸ਼ਾਮਲਾੜ ਜ਼ਮੀਨ ਤੇ ਹੈ ਆਲਰੇਡੀ ਨੋਟਿਸ ਆਇਆ ਹੋਇਆ ਹੈ ਕਿ ਤੂੰ ਘਰ ਖਾਲੀ ਕਰਨਾ ਹੈ ਤੇ ਜਿਹੜੀ ਜ਼ਮੀਨ ਕਰਕੇ ਪੰਗਾ ਪਿਆ ਜਿੱਥੇ ਸ਼ਾਮਲਾੜ ਜ਼ਮੀਨ ਹੈ ਜਿੱਥੇ ਉਹ ਕਹਿੰਦੇ ਨੇ دیوار ਢਾਤੀਏ ਕਰਤਾ ਉਹ ਕਰਤਾ ਉਹਦਾ ਅਲੱਗ ਤੋਂ ਨਿਸ਼ਾਨਦੇਹੀ ਦੇ ਵਿੱਚ ਆਇਆ ਕਿ ਕਬਜ਼ਾ ਤੇ ਪੁਲਿਸ ਮਹਿਕਮੇ ਦੇ ਵਿੱਚ ਜੀ ਆਰ ਪੀ ਗਵਰਨਮੈਂਟ ਰੇਲਵੇ ਪੁਲਿਸ ਦੇ ਵਿੱਚ ਉਹ ਆਦਮੀ ਮੁਲਾਜ਼ਮ ਹੈ 문שי ਹੈ ਸ਼ਾਇਦ ਉਥੇ ਤੇ ਉਹ 문שי ਨੇ ਸਾਡੇ ਪਿੰਡ ਵਿੱਚ ਘਰ ਬਣਾਇਆ ਹੋਇਆ ਹੈ 3000 ਗਜ਼ ਦੇ ਵਿੱਚ ਸ਼ਾਮਲਾਟ ਜ਼ਮੀਨ ਤੇ ਤੇ ਉਸ ਤੋਂ ਇਲਾਵਾ ਜਿਹੜੀ ਪਿੰਡ ਦੀ ਧਰਮਸ਼ਾਲਾ ਹੁੰਦੀ ਹੈ ਜਿੱਥੇ ਗਰੀਬ ਲੋਕ ਆ ਕੇ ਵਿਆਹ ਕਰਦੇ ਨੇ ਉਹ ਧਰਮਸ਼ਾਲਾ ਨੂੰ ਕੋਈ ਰਸਤਾ ਹੀ ਨਹੀਂ ਹੈਗਾ ਜਾਣ ਨੂੰ ਕੋਈ ਗੱਡੀ ਕੋਈ 4-ਵీలਰ ਉਥੋਂ ਨਹੀਂ ਨੰਗ ਸਕਦਾ ਉਹ ਰਸਤੇ ਤੇ ਤੇ ਨਾਲ ਦੀ ਸ਼ਾਮਲਾਟ ਦੀ ਸਾਰੀ ਜਗ੍ਹਾ ਤੇ ਉਹਨੇ ਕਬਜ਼ਾ ਕੀਤਾ ਤਾਂ ਮੇਨ ਗੱਲ ਇਹ ਹੈ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਆਪਣੇ ਪਿੰਡਾਂ ਦੇ ਵਿੱਚ ਸਾਡੇ ਹਲਕੇ ਦੇ ਪਿੰਡਾਂ ਦੇ ਵਿੱਚ ਸਮਾਣੇ ਹਲਕੇ ਦੇ ਪਿੰਡਾਂ ਵਿੱਚ ਹਰ ਪਿੰਡ ਕੋਲ 19 ਕਿ ਜ਼ਮੀਨ ਹੁੰਦੀ ਹੈ ਕਿ ਉਹਦੇ ਨਾਲ ਪਿੰਡ ਦੇ ਕੰਮ ਹੋ ਜਾਇਆ ਕਰਨ ਪਰ ਆਪਣੇ ਲੀਡਰਾਂ ਦੇ ਦਬਾਅ ਦੇ ਕਾਰਨ ਤੇ ਪੁਰਾਣੇ ਬੰਦੇ ਆ ਜਿਨ੍ਹਾਂ ਨੇ ਜ਼ਮੀਨਾਂ ਦੱਬੀਆਂ ਹੋਈਆਂ ਪਿੰਡ ਨੂੰ ਇੱਕ ਪੈਸਾ ਨਹੀਂ ਮਿਲਦਾ ਮੈਨੂੰ ਕੱਲ ਕੋਈ ਕਹਿ ਰਿਹਾ ਸੀਗਾ ਵੀ ਬਠਵਾਈ ਕਲਾਂ ਦੇ ਵਿੱਚ 550 ਕਿੱਲੇ ਪੰਚਾਇਤੀ ਜ਼ਮੀਨ ਤੁਸੀਂ ਦੇਖੋ ਜੇ ਉਹਦੇ ਤੋਂ 100 ਕਿੱਲੇ ਪੰਚਾਇਤੀ ਜ਼ਮੀਨ ਵੀ ਛੁੱਟ ਜਾਂਦੀ ਹੈ 72000 ਰੁਪਏ ਰੇਟ ਹੈ 72 ਲੱਖ ਰੁਪਏ ਦਾ ਸਾਲ ਦਾ ਹੀ ਹੋ ਗਿਆ ਕਿੰਨੇ ਕੰਪਿੰਡਾ ਦੇ ਹੋ ਜਾਣ ਤੇ ਜੇ ਕੋਈ ਸਾਡੇ ਵਰਗਾ ਬੰਦਾ ਉਹ ਜ਼ਮੀਨਾਂ ਛੁੜਵਾਂਦਾ ਹੈ ਉਹ ਕੰਮ ਕਰਦਾ ਤਾਂ ਫਿਰ ਇਹ ਲੀਡਰ ਜਿਹੜੇ ਹੈਗੇ ਆ ਉਹ ਵਿੱਚ ਆ ਕੇ ਪਰਚੇ ਦਰਜ ਕਰਾਉਂਦੇ ਨੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਸ਼ਾਮਲਾ ਜ਼ਮੀਨਾਂ ਛੁੜਵਾਓ ਤਾਂ ਕਿ ਕਬਜ਼ੇ ਛੁੱਟਣ ਪਿੰਡਾਂ ਨੂੰ ਇਨਕਮ ਵਧੇ ਤੇ ਦੂਜੇ ਪਾਸੇ ਉਸੇ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਲੋਕਲ ਪੋਲਿਟਿਕਸ ਨੂੰ ਇਨਵੋਲ ਕਰਦੇ ਨੇ ਤੇ ਜਿਹੜਾ ਬੰਦਾ ਛੜਾਨ ਜਾ ਰਿਹਾ ਹੋਵੇ ਜਿਹੜਾ ਬੰਦਾ ਛੜਾ ਰਿਹਾ ਹੋਵੇ ਉਹਨਾਂ ਤੇ ਪਰਚੇ ਕਰਾਂਦੇ ਨੇ ਤਾਂ ਮੈਂ ਐਮਐਲਏ ਸਾਹਿਬ ਨੂੰ ਵੀ ਥੋੜੇ ਰਾਹੀ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਯਾਰ ਅੰਨਾ ਕੀ ਗੱਲ ਹੋ ਗਈ ਵੀ ਹਲੇ ਤਾਂ ਡੇਢ ਸਾਲ ਪਿਆ ਅੰਨਾ ਕਿਉਂ ਘਬਰਾਏ ਹੋਇਓ ਅੰਨਾ ਕਿਉਂ ਡਰੇ ਹੋਇਓ ਐਸਾ ਕੀ ਕਰਤਾ ਮੈਂ ਐਸਾ ਕੀ ਕਰਤਾ ਮੇਰੇ ਸਾਥੀਆਂ ਨੇ ਮੈਡੀਕਲ ਕੈਂਪ ਜੇ ਲਾ ਲੇ ਜੇ ਕੋ ਅੱਖਾਂ ਦੇ ਕੈਂਪ ਲਾ ਲੇ ਤਾਂ ਤੁਸੀਂ ਸਾਡਾ ਪਿੰਡਾਂ ਦੇ ਵਿੱਚ ਵੜਨਾ ਰੋਕਤਾ ਡਰੋਲੇ ਅਸੀਂ ਗਏ ਮੇਰੇ ਫੇਸਬੁਕ ਤੇ ਤੁਸੀਂ ਵੀਡੀਓ ਦੇਖ ਲਿਓ ਡਰੋਲੇ ਵਾਲੇ ਹੱਥ ਜੋੜ ਕੇ ਬਹਿ ਗਏ ਬੰਦੇ ਸਾਰੇ ਡਰੋਲਾ ਤੇ ਡਰੋਲੀ ਪਿੰਡਾਂਲੇ ਕਿ ਜੀ ਸਾਡੇ ਤੇ ਸਰਕਾਰ ਦਾ ਦਬਾਅ ਹੈ ਤੁਸੀਂ ਸਾਡੇ ਪਿੰਡ ਨਾ ਆਓ ਉਹ ਕਹਿੰਦੇ ਨੇ ਜੇਕਰ ਨੂੰ ਕੋੜਾ ਇਸ ਪਿੰਡ ਵਿੱਚ ਆਇਆ ਅਸੀਂ ਚਵੰਨੀ ਵੀ ਨਹੀਂ ਦਵਾਂਗੇ ਕੋਈ ਗ੍ਰਾਂਟ ਨਹੀਂ ਦਵਾਂਗੇ ਕੋਈ ਕੰਮ ਨਹੀਂ ਕਰਾਂਗੇ ਉਸ ਤੋਂ ਬਾਅਦ ਬਠੋਈ ਕਲਾਂ ਦੇ ਵਿੱਚ ਮੰਤਰੀ ਸਾਹਿਬ ਦਾ ਜੀਜਾ ਉਹ ਕਹਿੰਦਾ ਹੈ ਕਿ ਇੱਥੇ ਨਾ ਬੜੋ ਡਰੋਲੇ ਵਾਲੇ ਕਹਿੰਦੇ ਆ ਉੱਥੇ ਨਾ ਬੜੋ ਫਿਰ ਜੇ ਇਨਾ ਚ ਨਾ ਬੜੀਏ ਆਪਣੇ ਪਿੰਡ ਜ਼ਮੀਨ ਛਡਵਾਈਏ ਤਾਂ ਉਹਦਾ ਪਰਚਾ ਹੋ ਜਾਂਦਾ ਫਿਰ ਹੁਣ ਅਸੀਂ ਕੀ ਕਰੀਏ ਜੀ ਘਰਾਂ ਚ ਬਹਿ ਜਾਈਏ ਇਹ ਸਿਆਸੀ ਕਿਰਦਾਰ ਮੈਂ ਮਤਲਬ ਸਿਆਸੀ ਕਿਰਦਾਰ ਦੀ ਗੱਲ ਕਰਨਾ ਚਾਹੂੰਗਾ ਇਹ ਕਿ ਚੰਗਾ ਸਿਆਸੀ ਕਿਰਦਾਰ ਹੈ ਵੀ ਜੇ ਕੋਈ ਆਪਣੇ ਪਿੰਡ ਦੀ ਜ਼ਮੀਨ ਛਡਵਾ ਰਿਹਾ ਹੈ ਤਾਂ ਤੁਸੀਂ ਉਹਦੇ ਤੇ ਮੋਬਾਈਲ ਦਾ ਲੁੱਟ ਖੋ ਦਾ ਪਰਚਾ ਕਰਾ ਰਹੇ ਹੋ ਇੱਕ ਹੋਰ ਤੁਹਾਨੂੰ ਬੜਾ ਮੈਂ ਫੈਕਟ ਦੱਸਦਾ ਇਹਦੇ ਵਿੱਚ ਧਰਮਸ਼ਾਲਾ ਦੀ ਜ਼ਮੀਨ ਤੇ ਤਿੰਨ ਬੰਦਿਆਂ ਦਾ ਕਬਜ਼ਾ ਹੈ ਆ ਪੰਨੂ ਦਾ ਮੈਂ ਤੁਹਾਨੂੰ ਨਾਮ ਦੱਸਿਆ ਕਾਗਜ਼ ਦਿਖਾਇਆ ਤੇ ਉਹਦੇ ਤੇ ਗੁਰਜੀਤ ਸਿੰਘ ਦਾ ਵੀ ਕਬਜ਼ਾ ਹੈ ਗੁਰਜੀਤ ਸਿੰਘ ਸਾਡੇ ਉਲਟ ਸਰਪੰਚੀ ਇਲੈਕਸ਼ਨ ਦੇ ਵਿੱਚ ਲੜਿਆ ਸੀਗਾ ਤੇ ਸਾਹਬ ਨੇ ਉਹਨੂੰ ਇਲੈਕਸ਼ਨ ਲੜਾਇਆ ਸੀਗਾ ਉਹ ਇਹ ਬੰਦਾ ਇਹਨਾਂ ਸਾਰਿਆਂ ਨੇ ਜਾ ਕੇ ਕਹਿ ਕੇ ਦਬਾਅ ਪਾ ਕੇ ਕਹਿ ਲੋ ਜਾਂ ਕਹਿ ਲੋ ਜੀ ਵੀ ਮੈਂ ਤਾਂ ਹੁਣ ਦੂਜੀ ਰਮਿੰਦਰ ਦਾ ਸਰਪੰਚੀ ਜੀ ਵੀ ਮੈਂ ਤਾਂ ਹਾਰ ਗਿਆ ਉਹਦੇ ਤੋਂ ਵੀ ਘੱਟ-ਘੱਟ ਆਹ ਪਰਚਾ ਤਾਂ ਦਰਜ ਕਰੋ ਤਾਂ ਕਿ ਮੇਰੀ ਤਾਂ ਪਿੰਡ 'ਚ ਥੋੜੀ-ਬਹੁਤ ਬਣੇ ਇਹ ਕਹਿ ਕੇ ਇਹਨਾਂ ਸਾਰਿਆਂ ਨੇ ਐਫ ਆਈ ਆਰ ਰਜਿਸਟਰ ਕਰਾਈ ਹੈ ਜਰ ਕਿ ਸਾਰੇ ਦੇ ਸਾਰੇ ਪਿੰਡਾਂ ਦੀ ਜ਼ਮੀਨ ਅੱਜ ਤੋਂ ਨਹੀਂ 20 ਸਾਲਾਂ ਤੋਂ ਦੱਬੀ ਬੈਠੇ ਨੇ ਤੇ ਉਹ ਵੀ ਕਿਹੜੀ ਜ਼ਮੀਨ ਧਰਮਸ਼ਾਲਾ ਦੀ ਜ਼ਮੀਨ ਜਿੱਥੇ ਗਰੀਬਾਂ ਨੇ ਵਿਆਹ ਕਰਨਾ ਹੁੰਦੇ ਆ ਕੋਈ ਤਾਰਜ ਕਰਨਾ ਹੁੰਦਾ ਕੋ ਘੋਗ ਪਾਣਾ ਹੁੰਦਾ ਉਹ ਜਿਹੜਾ ਏਰੀਆ ਹੈਗਾ ਸਾਡੇ ਪਿੰਡ ਦਾ ਉਹ ਸਾਰਾ ਐਸਸੀਬੀਸੀ ਕਮਿਊਨਿਟੀ ਉੱਥੇ ਰਹਿੰਦੀ ਹੈ ਉੱਥੇ ਵਾਲਮੀਕੀ ਕਮਿਊਨਿਟੀ ਰਹਿੰਦੀ ਹੈ ਤੇ ਉੱਥੇ ਹੀ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ ਤੇ ਉੱਥੇ ਤੁਸੀਂ ਆਪ ਜਾ ਕੇ ਵੀ ਪੁੱਛ ਸਕਦੇ ਹੋ ਇਹੀ ਕਹਿੰਦੇ ਆ ਵੀ ਇਹਨਾਂ ਲੋਕਾਂ ਨੇ ਜੀ ਸਾਨੂੰ 20 ਸਾਲ ਤੋਂ ਬੋਲਣ ਹੀ ਨਹੀਂ ਦਿੱਤਾ ਸਾਨੂੰ ਉਠਾ ਨਹੀਂ ਨਹੀਂ ਦਿੱਤਾ ਹੁਣੇ ਤੁਸੀਂ ਬੋਲਦੇ ਹੋ ਤਾਂ ਤੁਹਾਡੇ ਤੇ ਐਵੇਂ ਪਰਚੇ ਦਰਜ ਕਰਾਂਗੇ ਦੂਸਰੀ ਗੱਲ ਜਦੋਂ ਸਾਡੇ ਤੇ ਐਫ ਆਈ ਆਰ ਰਜਿਸਟਰ ਹੁੰਦੀ ਹੈ ਤੇ ਸਾਨੂੰ ਇੰਟਾਇਰਿੰਗ ਪ੍ਰੋਟੈਕਸ਼ਨ ਮਿਲਦੀ ਹੈ ਕੋਰਟ ਤੋਂ ਉਸ ਤੋਂ ਬਾਅਦ ਮੈਨੂੰ ਸਮਾਨੇ ਹਲਕੇ ਤੋਂ ਘੱਟੋ ਘੱਟ 200 300 ਫੋਨ ਆਏ ਹੋਣਗੇ ਜਿਹਦੇ ਵਿੱਚ ਸਾਫ ਦਾ ਸਰਪੰਚ ਵੀ ਨੇ ਕਾਉਂਸਲਰ ਵੀ ਨੇ ਪੰਚਾਇਤ ਮੈਂਬਰ ਵੀ ਨੇ ਆਮ ਬੰਦੇ ਵੀ ਨਹੀਂ ਇੱਕ ਬੰਦਾ ਕਹਿੰਦਾ ਜੀ ਵੀ ਮੇਰੀ ਤਾਂ ਦੁਕਾਨ ਸੀਗੀ ਸਿਰਫ ਪਰਚੂਨ ਦੀ ਤੇ ਮੇਰਾ ਇਹਨਾਂ ਦੇ ਸਰਪੰਚ ਨਾਲ ਪੰਗਾ ਪਿਆ ਉਹ ਸਰਪੰਚ ਨੇ ਮੇਰੇ ਤੇ ਪਰਚਾ ਦਰਜ ਕਰਵਾਤਾ ਇਹ ਸਾਰੇ ਬੰਦੇ ਸਾਡੇ ਹਲਕੇ ਦੇ ਵਿੱਚ ਓਵੇਂ ਹੀ ਐਫ ਆਈ ਆਰ ਆਪਣੇ ਤੇ ਰਜਿਸਟਰ ਕਰਵਾ ਕੇ ਬੈਠੇ ਨੇ ਜਿਵੇਂ ਸਾਡੇ ਤੇ ਹੋਈ ਹੈ ਕੋਈ ਸੁਣਵਾਈ ਨਹੀਂ ਹੈਗੀ ਕੁਝ ਹੋ ਨਹੀਂ ਹੈਗਾ ਕਈਆਂ ਕੋਲ ਤਾਂ ਵਿਚਾਰਿਆਂ ਕੋਲ ਪੈਸੇ ਵਕੀਲ ਨੂੰ ਦੇਣ ਨੂੰ ਵੀ ਨਹੀਂ ਹੈਗੇ ਤਿੰਨ ਤਿੰਨ ਮਹੀਨੇ ਛੇ ਛੇ ਮਹੀਨੇ ਆਪਣਾ ਘਰ ਛੱਡ ਕੇ ਬਾਹਰ ਰਹਿੰਦੇ ਨੇ ਇਹ ਸਾਰੇ ਬੰਦਿਆਂ ਨਾਲ ਅਸੀਂ ਗੱਲ ਕੀਤੀ ਹੈ ਸਾਰੇ ਬੰਦਿਆਂ ਨੂੰ ਇਕੱਠੇ ਕਰਾਂਗੇ ਤੇ ਬਹੁਤ ਜਲਦੀ ਜਿਵੇਂ ਪਹਿਲੇ ਅਸੀਂ ਨੌਜਵਾਨ ਜਗਾਓ ਯਾਤਰਾ ਕੰਢੀ ਸੀਗੀ ਅਸੀਂ ਹੁਣ ਹਲਕਾ ਜਗਾਓ ਮਿਸ਼ਨ ਸ਼ੁਰੂ ਕਰਾਂਗੇ ਜਿਹਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨਾਲ ਤੱਕੇ ਹੋਏ ਨੇ ਜਿਨ੍ਹਾਂ ਲੋਕਾਂ ਤੇ ਐਵੇਂ ਦੇ ਕੇਸ ਰਜਿਸਟਰ ਹੋਏ ਨੇ ਉਹਨਾਂ ਦੀ ਜਾ ਕੇ ਮਦਦ ਕਰਾਂਗੇ ਉਹਨਾਂ ਦੇ ਨਾਲ ਕੰਦੇ ਨਾਲ ਕੰਦਾ ਜੋੜ ਕੇ ਖੜਾਂਗੇ ਤੇ ਉਹਨਾਂ ਨੂੰ ਇਸ ਜਿਹੜੇ ਚੰਗਲ 'ਚ ਫਸੇ ਹੋਏ ਨੇ ਕਾਨੂੰਨੀ ਚੰਗੂਲ ਕਹਿ ਲਓ ਜਾਂ ਐਫ ਆਈ ਆਰ ਦੇ ਕਿਸੇ ਚੰਗੂ 'ਚ ਕਹਿ ਲਓ ਉਹਦੇ 'ਚੋਂ ਕੱਢਾਂਗੇ ਤੇ ਬਹੁਤ ਜਲਦੀ ਜੀ ਕਰ ਲੂਗੀ ਬਹੁਤ ਜਲਦੀ ਅਸੀਂ ਇਹ ਹਲਕਾ ਜਗਾਓ ਮਿਸ਼ਨ ਉਹਨਾਂ ਲੋਕਾਂ ਵਾਸਤੇ ਸ਼ੁਰੂ ਕਰਾਂਗੇ ਜਿਹੜੇ ਕਹਿੰਦੇ ਨੇ ਵੀ ਸਾਡੇ ਤੇ ਵੀ ਨਜਾਇਜ਼ ਪਰਚੇ ਹੋਏ ਨੇ ਬਗੈਰ ਕਿਸੇ ਗੱਲ ਤੋਂ ਹੋਏ ਨੇ ਬਗੈਰ ਕਿਸੇ ਵਾਰਦਾਤ ਤੋਂ ਹੋਏ ਨੇ ਸਾਨੂੰ ਤਾਂ ਬਸ ਉੱਤੇ-ਸੁੱਤੇ ਪਤਾ ਚੱਲਿਆ ਜਾਂ ਪੁਲਿਸ ਚੱਕੇ ਲੈ ਗਈ ਜਾਂ ਕਿਸੇ ਨੇ ਰਸਤਾ ਵੀ ਪਰਚਾ ਦਰਜ ਹੋ ਗਿਆ ਜੀ ਤੇ ਆਪਣਾ ਘਰ ਛੱਡ ਲਿਆ ਹਾਂਜੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਝੂਠਾ ਪਰਚਾ ਹੋਇਆ ਹੈ ਜਾਂ ਧੋਖਾ ਦੇ ਹੋ ਰਹੇ ਤੁਸੀਂ ਹੁਣ ਇਹਦੇ ਖਿਲਾਫ ਕੋਈ ਡਿਫਰਮੇਸ਼ਨ ਵੀ ਕਰੋਗੇ ਅਸੀਂ ਇਹਦੇ ਖਿਲਾਫ ਡੀਜੀਪੀ ਸਾਹਿਬ ਨੂੰ ਇਨਕੁਆਇਰੀ ਲਗਾਈ ਹੈ ਜੀ ਤੇ ਇਨਕੁਆਇਰੀ ਦੇ ਵਿੱਚ ਉੱਥੇ ਉਹਨਾਂ ਨੇ ਸ਼ੁਰੂ ਵੀ ਕਰਤਾ ਥੋ ਮਸਲ-ਮਸਲ ਜਾ ਚੁੱਕੀ ਹੈ ਮੇਰੇ ਖਿਆਲ ਸਾਰੀ ਥਾਣੇ ਤੋਂ ਤੇ ਅਸੀਂ ਆਖੋਂ ਕੋਰਟ ਤੋਂ ਪ੍ਰੋਟੈਕਸ਼ਨ ਵੀ ਲੈ ਲਈ ਅਰੇਸਟ ਪ੍ਰੋਟੈਕਸ਼ਨ ਵੀ ਲੈ ਲਈ ਤੇ ਹੁਣ ਜਦੋਂ ਐਫਆਈਆਰ ਰਜਿਸਟਰ ਹੋਈ ਤਾਂ ਚੌਥੇ ਪੰਜਵੇਂ ਦਿਨੀ ਮੈਂ ਨਾਮ ਨਹੀਂ ਦੱਸ ਸਕਦਾ ਸਾਨੂੰ ਫੋਨ ਆਨੇ ਸ਼ੁਰੂ ਹੋ ਗਏ ਕਿ ਸਮਝੌਤਾ ਕਰ ਲੋ ਸਮਝੌਤਾ ਕਰ ਲੋ ਅਸੀਂ ਸਮਝੌਤਾ ਕਰਾ ਦੰਨੇ ਆ ਅਸੀਂ ਉੱਥੇ ਰਸਤਾ ਵੀ ਬਣਾ ਦੰਨੇ ਜਿਹੜਾ ਰਸਤਾ ਨਜਾਇਜ਼ ਕੰਮ ਦਾ ਸੀਗਾ ਪਰ ਉਹ ਸਟੇਜ ਸਮਝੌਤਾ ਕਰਨ ਦੀ ਨਿਕਲ ਚੁੱਕੀ ਸੀ 4 ਦਿਨ ਸਮਝੌਤੇ ਦੇ ਕਾਲ ਆਉਂਦੇ ਰਹੇ 5ਵੇਂ ਦਿਨ ਤੋਂ ਫਿਰ ਧਮਕੀਆਂ ਦੇ ਕਾਲ ਆਣ ਲੱਗੇ ਕਿ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਿੰਡ ਵਿੱਚ ਕਿਵੇਂ ਰਹਿਦਾ ਹੈ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਸਰਕਾਰ ਕੀ ਹੁੰਦੀ ਹੈ ਸਰਕਾਰ ਦੀ ਪਾਵਰ ਕੀ ਹੁੰਦੀ ਹੈ ਉਹ ਸਾਰਾ ਹੁਣ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਉਹ ਹਲੇ ਤੱਕ ਵੀ ਆ ਰਹੇ ਨੇ ਮੈਂ ਇੱਕ ਹੋਰ ਗੱਲ ਤੁਹਾਨੂੰ ਕਹਿਣਾ ਚਾਹੂੰਗਾ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਮੇਰੇ ਕੋਲ ਪੰਜਾਬ ਪੁਲਿਸ ਦੀ 2019 ਤੋਂ ਪ੍ਰੋਟੈਕਸ਼ਨ ਸੀਗੀ ਮੇਰੀ ਸਿਕਿਉਰਿਟੀ ਵਿਡਰਾ ਕਰ ਲਈ ਉਸ ਤੋਂ ਬਾਅਦ ਆ ਮੇਰੇ ਘਰ ਦੀ ਰੇਕੀ ਹੋ ਰਹੀ ਹੈ ਐਵੇਂ ਦੀ ਇੱਕ ਗੱਡੀ ਲਗਾਤਾਰ ਉਥੋਂ ਚੱਕਰ ਕੱਟ ਰਹੀ ਹੈ ਇਸ ਤੋਂ ਇਲਾਵਾ ਪਿੰਡ ਵਾਲੇ ਕਹਿੰਦੇ ਨੇ ਕਿ ਜਲੰਧਰ ਨੰਬਰ ਦੀਆਂ ਤਿੰਨ ਗੱਡੀਆਂ ਲਗਾਤਾਰ ਤੁਹਾਡੇ ਘਰ ਦੇ ਗਲੀ ਦੇ ਆਰ-ਬਾਰ ਚੱਕਰ ਕੱਟਦੇ ਨੇ ਤੁਹਾਡੇ ਘਰ ਜਾਣ ਦਾ ਟਾਈਮ ਦੇਖਦੇ ਨੇ ਤੁਹਾਡੇ ਘਰ ਆਉਣ ਦਾ ਟਾਈਮ ਦੇਖਦੇ ਨੇ ਤੁਹਾਡੇ ਪਰਿਵਾਰ ਦੇ ਜਾਣ ਦਾ ਟਾਈਮ ਦੇਖਦੇ ਨੇ ਕਦੇ-ਕਦੇ ਕੋਈ ਗੱਡੀ ਨਿਕਲਦੀ ਹੈ ਤੁਹਾਡੇ ਪਰਿਵਾਰ ਦੀਆਂ ਤੁਹਾਡੀ ਤੇ ਗੱਡੀਆਂ ਪਿੱਛੋਂ 1/2 ਕਿਲੋਮੀਟਰ ਡਿਫਰੈਂਸ ਰੱਖ ਕੇ ਨਾਲ ਚੱਲ ਰਹੀਆਂ ਹੁੰਦੀਆਂ ਨੇ ਇਹ ਸਾਰੀ ਵੀ ਸਾਡੀ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਹੈ ਤੇ ਜਿਹੜੀਆਂ ਇਹ ਫੋਟੋ ਹੈਗੀਆਂ ਮੈਂ ਏਡੀਜੀਪੀ ਸਿਕਿਉਰਿਟੀ ਸਾਹਿਬ ਨੂੰ ਸਬਮਿਟ ਕਰਵਾਈਆਂ ਨੇ ਅੱਜ ਤੇ ਉਹਨਾਂ ਨੂੰ ਪਹਿਲਾਂ ਵੀ ਮੈਂ ਕਾਫੀ ਐਵੇਂ ਕਿਉਂਕਿ ਮੈਂ 2019 ਤੋਂ ਥ੍ਰੈਟ ਦੇ ਵਿੱਚ ਥ੍ਰੈਟ ਪਰਸੈਪਸ਼ਨ ਦੇ ਵਿੱਚ ਹੈਗਾ ਪਹਿਲਾਂ ਵੀ ਮੈਂ ਮੇਰੀਆਂ ਬਹੁਤ ਚੀਜ਼ਾਂ ਕੀਤੀਆਂ ਨੇ ਇੰਟੈਲੀਜੈਂਸ ਬਿਊਰੋ ਤੋਂ ਮੇਰੇ ਕੋਲ ਟੀਮ ਆਈ ਘਰ ਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਥ੍ਰੈਟ ਹੈਗਾ ਤੇ ਤੁਸੀਂ ਆਪਣਾ ਬਹੁਤ ਖਾਸ ਧਿਆਨ ਰੱਖਣਾ ਪਰ ਪਟਿਆਲਾ ਪੁਲਿਸ ਕਹਿੰਦੀ ਹੈ ਕਿ ਕੋਈ ਥ੍ਰੈਟ ਨਹੀਂ ਹੈਗਾ ਹੁਣ ਮੈਨੂੰ ਨਹੀਂ ਪਤਾ ਵੀ ਜਿਹੜੀ ਆਈਬੀ ਹੁੰਦੀ ਹੈ ਮਤਲਬ ਦੇਸ਼ ਦਾ ਅੱਖ ਔਰ ਕੰਨ ਹੁੰਦਾ ਇੰਟੈਲੀਜੈਂਸ ਬਿਊਰੋ ਆਫ ਇੰਡੀਆ ਜੇ ਉਹ ਕਹਿ ਰਹੇ ਨੇ ਮੈਨੂੰ ਕਿ ਹਾਂ ਤੁਸੀਂ ਧਿਆਨ ਰੱਖੋ ਤੁਹਾਨੂੰ ਥ੍ਰੈਟ ਹੈਗਾ ਪਰ ਇਹ ਜਿਹੜੀ ਏਜੰਸੀ ਹੈ ਆਪਣੀ ਜ਼ਿਲ੍ਹੇ ਦੀ ਇਹ ਕਹਿੰਦੀ ਹੈ ਜੀ ਨਹੀਂ ਕੋਈ ਥ੍ਰੈਟ ਨਹੀਂ ਹੈਗਾ ਤਾਂ ਹੁਣ ਇਸ ਚੀਜ਼ ਨੂੰ ਸਿਆਸੀ ਰੰਜਿਸ਼ ਨਾਲ ਜੋੜੀਏ ਜਾਂ ਕਿਸ ਚੀਜ਼ ਨਾਲ ਜੋੜੀਏ ਸਾਨੂੰ ਨਹੀਂ ਪਤਾ ਤੇ ਮੇਰਾ ਆਪਣਾ ਨਿਊਜ਼ ਚੈਨਲ ਹੁੰਦੇ ਹੋਏ ਵੀ ਮੈਂ ਕਦੀ ਆਪਣੀ ਸਿਕਿਉਰਿਟੀ ਵਾਸਤੇ ਕਦੀ ਕੋਈ ਖਬਰ ਨਹੀਂ ਚਲਾਈ ਇਹ ਅੱਜ ਪਹਿਲੀ ਵਾਰ ਮੈਂ ਚਲਾ ਰਿਹਾ ਜਦੋਂ ਮੇਰੀ ਫੈਮਿਲੀ ਤੇ ਗੱਲ ਆਈ ਹੈ ਜਾਂ ਇਹ ਮਤਲਬ ਬਹੁਤ ਜ਼ਿਆਦਾ ਵਾਰਦਾਤਾ ਹੁਣ ਵਧ ਗਈਆਂ ਪਿੱਛੇ ਜਦੋਂ ਤੁਹਾਡੀ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਹੋਈ ਹੈ ਜਦੋਂ ਤੋਂ ਮੈਂ ਪਿੰਡਾਂ ਚ ਜਾਣਾ ਸ਼ੁਰੂ ਕੀਤਾ ਜੀ ਅੱਛਾ ਮੈਂ ਸਤੰਬਰ ਦੇ ਵਿੱਚ ਮੇਰੀ ਸਿਕਿਉਰਿਟੀ ਵਿਡਰੋ ਹੋਈ ਉਸ ਤੋਂ ਬਾਅਦ ਅਕਤੂਬਰ ਦੇ ਵਿੱਚ ਮੈਨੂੰ ਫੇਰ ਇਹਨਾਂ ਨੇ ਦਿੱਤੀ ਨਵੰਬਰ ਦੇ ਵਿੱਚ ਫੇਰ ਵਿਡਰੋ ਕਰ ਲਈ ਮਤਲਬ ਰਾਣੀ ਚ ਅਜੀਸ਼ ਹੋਗੀ ਜੀ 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 ਪਰ ਮੈਨੂੰ ਉਹਦਾ ਕੋਈ ਉਹ ਨਹੀਂ ਹੈਗਾ ਠੀਕ ਹੈ ਅਸੀਂ ਚਿੱਠੀਆਂ ਪਾੰਨੇ ਆ ਉਹ ਕਰਦੇ ਆ ਇੰਟੈਲੀਜੈਂਸ ਬਿਊਰੋ ਕਹਿੰਦਾ ਹੈ ਜੀ ਥ੍ਰੈਟ ਹੈਗਾ ਤੇ ਪਟਿਆਲਾ ਪੁਲਿਸ ਕਹਿੰਦੀ ਹੈ ਨਹੀਂ ਹੈਗਾ ਤਾਂ ਚਲੋ ਠੀਕ ਹੈ ਉਹ ਇਹਨਾਂ ਦਾ ਜੋ ਪ੍ਰੋਸੀਜਰਲ ਹੈ ਉਹ ਇਹਨਾਂ ਨੇ ਦੇਖਣਾ ਹੈ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਤੁਸੀਂ ਕਿਸੇ ਨੂੰ ਰੋਕ ਸਕਦੇ ਵੀ ਤੁਸੀਂ ਐਫ ਆਈ ਆਰ ਰਜਿਸਟਰ ਕਰ ਦੋਗੇ ਵੀ ਇਹਨੇ ਮੋਬਾਈਲ ਖੋਲਿਆ ਕੱਲ ਨੂੰ ਐਫ ਆਈ ਆਰ ਰਜਿਸਟਰ ਕਰ ਲਓਗੇ ਮੈਂ ਕਿਸੇ ਦੀ ਮੱਝ ਖੋਲ ਲਈ ਜਾਂ ਕੱਲ ਨੂੰ ਫਿਰ ਇੱਕ ਹੋਰ ਐਫ ਆਈ ਆਰ ਸ਼ਾਇਦ ਮੇਰੇ ਤੇ ਕਰ ਦੇਣ ਵੀ ਮੈਂ ਕਿਸੇ ਦੀ ਮੋਟਰ ਤੋਂ ਜਾ ਕੇ 5 ਲੀਟਰ ਪਾਣੀ ਪਾ ਲਿਆ ਠੀਕ ਹੈ ਇਹ ਲੋਕਾਂ ਨੂੰ ਪਤਾ ਹੈ ਹੁਣ ਲੋਕ ਬਹੁ ਉਹ ਹੁਣ ਬੇਵਕੂਫ ਨਹੀਂ ਹੈਗੇ ਉਹਨਾਂ ਨੂੰ ਸਾਰੀ ਚੀਜ਼ਾਂ ਦਿਖਦੀਆਂ ਹਨ ਤੇ ਅੰਨਾ ਜਦਾ ਡਰ ਅੰਨਾ ਜਦਾ ਉਹ ਸਾਡੇ ਤੋਂ ਦਰਨ ਦੀ ਲੋੜ ਨਹੀਂ ਹੈਗੀ ਐਮਐਲਏ ਸਾਹਿਬ ਨੂੰ ਪਰ ਉਹ ਜਿਆਦਾ ਡਰ ਰਹੇ ਨੇ ਕਿਉਂਕਿ ਹਲਕਾ ਟਾਈਮ ਵੀ ਬਹੁਤ ਹੈ ਹਲਕਾ 1.5 ਸਾਲ ਪਿਆ ਕਰੋ ਜੀ ਕੋਈ ਆંકੜਾ ਹੈਗਾ ਕਿੰਨੇ ਕੁ ਬੰਦੇ ਉਹਦੇ ਪਰਚੇ ਜਿਹੜੇ ਕਹਿੰਦੇ ਤੁਸੀਂ ਨਜਾਇਜ਼ ਪਰਚੇ ਉਹਨਾਂ ਦੇ ਹੋਏ ਆ ਜਿਨ੍ਹਾਂ ਨੂੰ ਮੈਂ ਹੁਣ ਪਿੰਡ ਚ ਜਾਇਆ ਕਰੂੰਗਾ ਜੀ ਉੱਥੇ ਉਹ ਲੋਕ ਵੀ ਆਇਆ ਕਰਨਗੇ ਤੇ ਆਪਣੇ ਕਾਗਜ਼ ਵੀ ਲੈ ਕੇ ਆਇਆ ਕਰਨਗੇ ਬਹੁਤ ਜਲਦੀ ਤੁਸੀਂ ਪਿੰਡਾਂ ਦੇ ਵਿੱਚ ਮੇਰੀਆਂ ਚੌਪਾਲ ਲੱਗਦੇ ਦੇਖੋਗੇ ਜਿੱਥੇ ਉਹ ਲੋਕ ਆਇਆ ਕਰਨਗੇ ਤੇ ਆਪਣੀ ਮੁਸ਼ਕਲਾਂ ਤੇ ਐਵੇਂ ਦੇ ਹੋਏ ਹੋਏ ਤੱਕਿਆਂ ਨੂੰ ਜਾਗਰੂਕ ਕਰੇਗਾ ਪਰ ਇਹ ਕਿਹੜੇ ਦੇਖ ਲਈ ਸਿਆਸੀ ਪਾਰਟੀਆਂ ਨੇ ਵੀਡੀ ਕਿਸ ਨੂੰ ਕਿਵੇਂ ਦੇਖਦੇ ਹੋ ਜਿਵੇਂ ਕਾਂਗਰਸ ਹੋ ਗਿਆ ਕਾਲੀ ਦਲ ਲੋਗਰ ਹੱਕ ਤੇ ਜਾ ਰਿਹਾ ਲੱਗਦਾ ਕਿਥੇ ਨ ਕਿਤੇ ਸਮਰਥਕ ਚ ਹੈਗੇ ਤੁਹਾਡੇ ਸਾਡੇ ਸਾਰੇ ਜਾਨੇ ਸਮਰਥਨ ਨੇ ਜੀ ਗੱਲ ਤਾਂ ਸਿਆਸੀ ਕਿਰਦਾਰ ਦੀ ਹੁੰਦੀ ਹੈ ਜੇ ਕਿਸੇ ਦਾ ਸਿਆਸੀ ਕਿਰਦਾਰ ਹੀ ਐਵੇਂ ਦਾ ਹੋਵੇ ਇੱਕ ਬੰਦਾ ਮੇਰੀ ਗੱਡੀ ਚ ਚਲਾਉਂਦਾ ਹੈ ਉਹਦੀ 20000 ਤਨਖਾਹ ਹੈ ਉਹਦਾ ਵੀ ਨਾ ਪਰਚੇ ਚ ਪਵਾਤਾ ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ ਇੱਕ ਬੰਦਾ ਉੱਥੇ ਹੈ ਹੀ ਨਹੀਂ ਉਡੀ ਮੋਬਾਈਲ ਦੀ ਲੋਕੇਸ਼ਨ ਕਿਤੇ ਹੋਰ ਦੀ ਆ ਰਹੀ ਹੈ ਉਹਦਾ ਵੀ ਨਾਮ ਵਿੱਚ ਪਤਾ ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ ਸਿਆਸਤ ਦਾ ਵੀ ਇੱਕ ਲੈਵਲ ਹੁੰਦਾ ਨਾ ਤੁਸੀਂ ਉਸ ਲੈਵਲ ਦੀ ਸਿਆਸਤ ਕਰੋ ਤੁਸੀਂ ਮੇਰੇ ਤੇ ਕਰੋ ਤੁਸੀਂ ਉਹ ਗਰੀਬ ਨੂੰ ਕਰ ਰਹੇ ਹੋ ਜਿਹੜਾ ਵਿਚਾਰਾ ਆਂਦਾ ਹੀ ਬੀਪੀਐਲ ਫੈਮਿਲੀ ਚ ਹੈ ਉਹਦੇ ਤੇ ਵੀ ਐਫਆਈਆਰ ਕਰ ਰਹੇ ਹੋ ਜਿਹੜਾ ਉੱਥੇ ਮੋਬਾਈਲ ਲੋਕੇਸ਼ਨ ਹੀ ਨਹੀਂ ਆ ਰਹੀ ਉਹਦੇ ਤੇ ਵੀ ਐਫਆਈਆਰ ਕਰਾ ਰਹੇ ਹਾਂ ਤੇ ਇਹਦੇ ਵਿੱਚ ਮੇਨ ਗੱਲ ਇਹੀ ਹੈ ਵੀ ਅਸੀਂ ਪਿੰਡਾਂ ਚ ਨਾ ਜਾਈਏ ਅਸੀਂ ਕੋਈ ਕੰਮ ਨਾ ਕਰੀਏ ਮੇਰੇ ਕੋਲ ਤਾਂ ਬਹੁਤ ਲੋਕਾਂ ਨੇ ਭੇਜਿਆ ਜੀ ਉਹ ਐਂ ਕਹਿੰਦੇ ਐਂ ਕਹਿੰਦੇ ਐ ਪਰ ਚਲੋ ਔਨ ਰਿਕਾਰਡ ਗੱਲਾਂ ਨਹੀਂ ਹੈਗੀਆਂ ਪਰ ਮੇਨ ਇਹੀ ਹੈ ਕਿ ਸਾਡੇ ਪਿੰਡਾਂ 'ਚ ਤੇ ਸਾਡੇ ਕੰਮ ਕਰਨ ਤੋਂ ਦਿੱਕਤ ਹੈ ਸਾਰੀ ਕਾਇ ਚੀਜ਼ਾਂ ਹੋ ਰਹੀਆਂ ਨੇ ਨਹੀਂ ਤਾਂ ਜਦੋਂ ਕੰਮ ਹੋ ਗਿਆ ਡਿਊਟੀ ਮੈਜਿਸਟ੍ਰੇਟ ਹੀ ਚਲੇ ਗਏ ਸਾਰੀ ਨਿਸ਼ਾਨਦੇਹੀ ਹੋ ਗਈ ਪੁਲਿਸ ਚਲੀ ਗਈ ਤਾਂ ਉਸ ਤੋਂ ਬਾਅਦ ਕਾਦੀ ਲੜਾਈ ਹੋਣੀ ਸੀਗੀ ਜੇ ਲੜਾਈ ਹੁੰਦੀ ਤਾਂ ਮੌਕੇ ਤੇ ਹੁੰਦੀ ਉਹ ਬੰਦੇ ਮੌਕੇ ਤੇ ਆ ਕੇ ਕਹਿੰਦੇ ਨਾ ਜੀ ਇਹ ਸਾਡੀ ਦੁਆਰ ਹੈ ਇਹ ਸ਼ਾਮਲਾਟ ਨਹੀਂ ਹੈਗੀ ਉੱਥੇ ਮੈਜਿਸਟ੍ਰੇਟ ਖੜਾ ਸੀ ਕਾਨੂੰਨਗੋ ਖੜਾ ਸੀ ਉਹਨੂੰ ਦੱਸ ਦਿੰਦੇ ਕਿ ਭਈ ਇਹ ਰਿਆ ਰਿਕਾਰਡ ਇਹ ਰਿਆ ਲਠਾ ਇਹ ਤੇਰੀ ਇਸੇ ਬੀਡੀਪੀਓ ਨੇ ਕਿਸੇ ਮੈਜਿਸਟਰੇਟ ਨੇ ਕਿਸੇ ਆਈਓ ਨੇ ਕਿਸੇ ਬੰਦੇ ਨੇ ਸਰਕਾਰੀ ਨੇ ਰਿਪੋਰਟ ਚ ਲਿਖਿਆ ਕਿ ਉੱਥੇ ਲੜਾਈ ਹੋ ਗਈ ਜਾਂ ਉੱਥੇ ਲੋਕ ਰਾਜ਼ੀ ਨਹੀਂ ਸੀ ਕੁਝ ਵੀ ਨਹੀਂ ਸੀ ਸਭ ਕੁਝ ਸ਼ਾਂਤੀ ਨਾਲ ਹੋਇਆ ਪਹਿਲਾਂ ਹਲਕਿਆਂ ਦੇ ਦਫ਼ਤਰ ਖੋਲੇ ਹੁਣ ਆਨਲਾਈਨ ਟਾਈਮ ਚ ਕਰੋ ਤਾਂ ਇਹ ਦੁਬਾਰਾ ਸ਼ੁਰੂਆਤ ਹੋਈ ਕਿਉਂ ਸਾਡੇ ਹਲਕਿਆਂ ਦੇ ਦਫ਼ਤਰ ਅੱਜ ਵੀ ਚੱਲ ਰਹੇ ਨੇ ਜੀ ਮੈਂ ਇੱਕ ਦਿਨ ਦੇ ਵਿੱਚ 10 ਤੋਂ 15 ਬੰਦਿਆਂ ਦੇ ਕੰਮ ਕਰਾਨਾ ਹੈ ਔਰ ਬਿਲਕੁਲ छाਤੀ ਠੋਕ ਕੇ ਕਰਾਨਾ ਹੈ ਮੇਰੇ ਕੋਲ ਪੂਰੀ ਲਿਸਟ ਪਈ ਹੈ ਚਾਹੇ ਕਿਸੇ ਦੇ ਰਾਸ਼ਨ ਕਾਰਡ ਹੈ ਚਾਹੇ ਕਿਸੇ ਦੀ ਲਾਲ ਕਾਪੀ ਬੰਦੀ ਹੈ ਚਾਹੇ ਆਯੁਸ਼ਮਾਨ ਯੋਜਨਾ ਹੈ ਚਾਹੇ ਕੱਚੇ ਘਰਾਂ ਦੇ ਹਨ ਆਪਣੇ ਇੱਥੇ ਸਰਕਾਰ ਨੇ ਉਨੇ ਚੀਜ਼ਾਂ ਨਹੀਂ ਕਰਾਈਆਂ ਜਿੰਨੇ ਅਸੀਂ ਉਹ 2 ਮਹੀਨੇ ਚ ਕਰਾਤੇ ਸੁਲਤਾਨਪੁਰ ਤੇ ਡਕਾਲਾ ਸਾਡੀ ਪੂਰੀ ਪ੍ਰੋਫੈਸ਼ਨਲ ਟੀਮ ਬੈਠੀ ਹੈ ਉੱਥੇ ਹੀ ਫਿੰਗਰਪ੍ਰਿੰਟ ਹੋ ਕੇ ਉੱਥੇ ਹੀ ਫਾਰਮ ਅਪਲੋਡ ਹੁੰਦੇ ਨੇ ਤੇ ਸਾਰਿਆਂ ਦੇ ਕੰਮ ਹੁੰਦੇ ਨੇ ਤੇ ਇਹ ਹੁੰਦੇ ਰਹਿਣਗੇ ਜਦ ਤੱਕ ਮੈਂ ਹਜ਼ਰ ਹਾਂ ਜਿਹੜੇ ਤੁਹਾਡੇ ਸਾਥੀਆਂ ਦੇ ਉੱਤੇ ਵੀ ਪਰਚੇ ਦਰਜ ਹੋਇਆ ਜਿਵੇਂ ਤੁਸੀਂ ਦੱਸ ਰਹੇ ਹੋ ਕੁਝ ਸਾਥੀ ਮੌਜੂਦ ਵੀ ਨਹੀਂ ਸੀਗੇ ਇਹ ਕੀ ਹੈ ਕਿ ਤੁਹਾਡੇ ਤੋਂ ਲੋਕਾਂ ਨੂੰ ਤੋੜਨ ਦੀ ਸਾਜ਼ਿਸ਼ ਹੈ ਅ ਮੇਰੇ ਭਰਾ ਮੇਰੇ ਵਰਕਰ ਮੇਰੇ ਲੋਕ ਤਾਂ ਜੀ ਨਹੀਂ ਟੁੱਟਣਗੇ ਇਹ ਤਾਂ ਨਾਲ ਹੀ ਖੜੇ ਰਹਿਣਗੇ ਇਹਨਾਂ ਨੂੰ ਗਲਤਫਹਮੀ ਆ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਸਿਆਸੀ ਕਿਰਦਾਰ ਉਹ ਨਹੀਂ ਹੈਗਾ ਵੀ ਸਮਝਪਾਨ ਵੀ ਕਿਹੜੀ ਚੀਜ਼ ਹੈ ਜਿਹੜੀ ਲੋਕਾਂ ਨੂੰ ਨਾਲ ਜੋੜਦੀ ਹੈ ਤਾਂ ਭਗਵੰਤ ਇਹ ਤੁਹਾਨੂੰ ਦੱਸਾਂਗੇ ਇਹਨਾਂ ਦਾ ਵੀ ਨਾਂ ਐਫ ਆਈ ਆਰ 'ਚ ਹੈ ਤੇ ਇਹਨਾਂ ਦੀ ਮੋਬਾਈਲ ਲੋਕੇਸ਼ਨ ਵੀ ਉੱਥੇ ਦੀ ਨਹੀਂ ਸੀਗੀ ਤੇ ਕਿਉਂ ਹੋਇਆ ਹੈ ਆਪ ਦੱਸਾਂਗੇ ਆਹਟ ਇਹਨਾਂ ਦੀ ਇੱਕ ਵਧੀਆ ਕੰਮ ਕਰ ਰਹੇ ਨੇ ਇਹਨਾਂ ਨੂੰ ਏਸੀ ਵੀ ਕੌਣ ਹੈ ਵੀ ਨਾ ਤਾਂ ਇਹਨਾਂ ਨੇ ਕੋਈ ਫੰਡ ਕਿਸੇ ਸਰਕਾਰ ਤੋਂ ਲੈਣਾ ਨਾ ਕਿਸੇ ਤੋਂ ਕੋਈ ਪੈਸਾ ਲੈਣਾ ਆਪਣੇ ਕੋਲੋਂ ਪੈਸੇ ਲਾ ਕੇ ਲੋਕਾਂ ਦੇ ਘਰ ਘਰ ਜਾ ਕੇ ਮੁਸ਼ਕਲਾਂ ਸੁਣ ਰਹੇ ਨੇ ਹੱਲ ਕਰ ਰਹੇ ਨੇ ਤੇ ਅੱਜ ਜਿਹੜੇ ਮੰਤਰੀ ਸਾਹਿਬ ਨੇ ਜਿਹੜੇ ਪਰਚੇ ਕਰਾ ਰਹੇ ਨੇ ਅਸੀਂ ਉਹਨਾਂ ਵਾਸਤੇ ਵੀ ਕੰਮ ਕੀਤਾ ਮੰਤਰੀ ਬਣਾਇਆ ਰਾਨੂੰ ਉਹਨਾਂ ਦਾ ਧਰਕਰਤਾ ਕਹਿੰਦੇ ਵਾਸਤੇ ਵੋਟਾਂ ਮੰਗੀਆਂ ਤੇ ਪਿੰਡ ਦੇ ਕੁਝ ਡਿਫਾਲਟਡ ਬੰਦੇ ਸੀਗੇ ਬਿਨਾਂ ਜਾਂਚ ਪੜਤਾਲ ਦੇ ਬਿਨਾਂ ਦੇਖੇ ਇਹਨਾਂ ਨੇ ਵੀ ਬੰਦੇ ਕੌਣ ਨੇ ਕੌਣ ਨਹੀਂ ਕੀਵੇਂ ਨੇ ਉਹਨਾਂ ਨੇ ਚੱਕ ਕੇ ਛੱਡ ਤੇ ਫੋਨ ਕਰਤਾ ਵੀ ਹਾਈ ਜਿੰਨੀਂ ਤਰ੍ਹਾਂ ਆ ਬੰਦੇ ਚੱਕ ਕੇ ਲਾ ਦੋ ਮੈਂ ਉਹਨਾਂ ਨੂੰ ਫੋਨ ਤੇ ਵੀ ਗੱਲ ਕੀਤੀ ਰਿਕਾਰਡਿੰਗ ਵੀ ਪਈ ਹੈ ਮੇਰੇ ਕੋਲ ਹੂੰ ਉਸ ਤੋਂ ਬਾਅਦ ਬਫਲਾਹੜ ਸੀ ਉਹਨਾਂ ਦੀ ਗੁੱਸੇ ਤੇ ਗੱਲ ਕੀਤੀ ਫਿਰ ਕਦੇ ਨਾ ਵੀ ਸਾਨੂੰ ਸਾਰੀ ਗੱਲ ਦਾ ਪਤਾ ਵਿਥੇ ਰਾਸਤਾ ਸੀਗਾ ਸ਼ਾਮ ਲਾਟ ਹੈ ਇਹਨਾਂ ਨੇ ਦੱਬੀ ਹੋਈ ਹੈ ਵੀ ਉਹ ਬੀਬੀ ਨੂੰ ਪਤਾ ਨਹੀਂ ਸੀ ਤੇ ਉਹ ਪਿੱਛੇ ਵੀ हट ਗਈ ਵੀ ਜਦੋਂ ਆਪਾਂ ਨੂੰ ਪਤਾ ਵੀ ਕਿਸੇ ਵਾਸਤੇ ਆਪਾਂ ਫੋਨ ਕਰਾਂ ਵੀ ਘਟੋ ਘਟ ਪਹਿਲਾਂ ਚੈੱਕ ਕਰ ਲੋ ਯਾਰ ਬੰਦਾ ਸਹੀ ਹੈ ਕਿ ਨਹੀਂ ਹੈ ਹਰ ਪਿੰਡ 'ਚ ਕੁਝ ਡਿਫਰਟਡ ਬੰਦੇ ਹੁੰਦੇ ਨੇ ਜਿਹੜੇ ਮੁਰੇ ਹੋ ਕੇ ਆ ਜਾਂਦੇ ਨੇ ਉਹ ਫਿਰ ਲੋਕਾਂ ਦੇ ਕੰਮ ਤਾਂ ਕੀ ਕਰ ਰਹੇ ਨੇ ਨੁਕਸਾਨ ਹੀ ਕਰਦੇ ਨੇ ਅੱਜ ਅਸੀਂ ਵਧੀਆ ਕੰਮ ਕਰ ਰਹੇ ਆ ਇੱਕ ਪਾਸੇ ਸਰਕਾਰ ਕਹਿੰਦੇ ਵੀ ਜਿਹੜੀ ਸ਼ਾਮਲਾੜ ਜ਼ਮੀਨਾਂ ਨੇ ਛਡਾਓ ਤਾਂ ਕਿ ਪਿੰਡਾਂ ਨੂੰ ਇਨਕਮ ਆਉਂਦ ਨਾ ਸਕੇ ਗ੍ਰਾਂਟ ਨਾ ਦੇਣੀ ਕੋਈ ਜਦੋਂ ਅਸੀਂ ਛਡਾਣ ਲੱਗੇ ਤੇ ਉਸ ਤੋਂ ਬਾਅਦ ਸਾਡੇ ਦੀ ਪਰਚੇ ਹੋ ਰਹੇ ਨੇ ਜਿਹੜਾ ਨੇ ਦੱਬੀ ਹੋਈ ਹੈ ਉਹਨਾਂ ਦੀ ਸੁਣਵਾਈ ਹੋ ਰਹੀ ਹੈ ਜਿਹੜੇ ਛਡਾ ਰਹੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਦੇਖੋ ਖਾਨੇ ਵਾਲਿਆਂ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਤੂੰ ਜਿਹੜੀ ਜ਼ਮੀਨ ਦੀ ਬਾਈ ਲੜਾਈ ਲੈ ਕੇ ਆ ਰਹੇ ਆ ਉਹਦਾ ਕੋਈ ਕਾਗਜ਼ ਹੈਗਾ ਇੱਕ ਵਾਰ ਵੀ ਨਹੀਂ ਪੁੱਛਿਆ ਰਿਪੋਰਟ ਹੈ ਉਰੇ ਨਾਂ ਦਾ ਜਨਵਰੀ ਦਾ ਇਹ ਨਹੀਂ ਕੋ ਆ ਕੱਲ ਪਰਸੋ ਅਸੀਂ ਕਢਵਾਇਆ ਜਨਵਰੀ ਦਾ ਰੈਟਰ ਨਿਕਲਿਆ ਹੋਇਆ ਉਹਦੇ ਘਰ ਦਾ ਖਾਲੀ ਕਰਨ ਦਾ ਇੱਕ ਵਾਰ ਵੀ ਪੁਲਿਸ ਦੇ ਦਿਮਾਗ 'ਚ ਨਹੀਂ ਵੀ ਅਸੀਂ ਉਹ ਰਿਪੋਰਟ ਉਹ ਕਾਗਜ਼ ਇਕਦਿਨ ਮੰਗਵਾ ਕੇ ਤਾਂ ਦੇਖ ਲਈਏ ਬਸ ਠਾ ਕਰਕੇ ਐਫ ਆਈ ਆਰ ਰਜਿਸਟਰਡ ਹੈ ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ ਜਿਵੇਂ ਸਰਕਾਰ ਅਜੇ ਦੋ ਕਲਮ ਸੀਗਰ ਲੀਡਰਸ਼ਿਪ ਲਈ ਹੋਈ ਹੈ ਸੀਐਮ ਭਗਵੰਤ ਮਾਨ ਤੋਂ ਕਿਉਂਕਿ ਉਹ ਵੀ ਬੜਾ ਮਸਲਾ ਚੱਕਦੇ ਜਮੀਨਾਂ ਸਬੰਧੀ ਮੇਰੇ ਨਾਲ ਸਰਪੰਚ ਸਾਹਿਬ ਬੈਠੇ ਨੇ ਜੀ ਹੋਰ ਵੀ ਸਰਪੰਚ ਨੇ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੇ ਮੈਂ ਵੀ ਬੀਮ ਸਰਪੰਚੇ ਆਪਣੀ ਜਗ੍ਹਾ ਛੜਵਾ ਰਹੇ ਹਾਂ ਪਿੰਡ ਦੀ ਜੇ ਅਸੀਂ ਆਪਣੇ ਪਿੰਡਾਂ ਦੀ ਜਗ੍ਹਾ ਛੜਵਾਨੇ ਆ ਵੀ ਪਿੰਡਾਂ ਨੂੰ ਕੋਈ ਇਨਕਮ ਆ ਸਕੇ ਤਾਂ ਉਹ ਤਾਂ ਸਰਕਾਰ ਲਈ ਵਧੀਆ ਗੱਲ ਹੈ ਕੇ ਸਰਕਾਰ ਨੂੰ ਗ੍ਰਾਂਟਾਂ ਘਟ ਦੇਣੀਆਂ ਪੈਣਗੀਆਂ ਪਿੰਡ ਆਪਣੇ ਪੈੜਾਂ ਤੇ ਪੈਰਾਂ ਤੇ ਖੜਾ ਹੋਊਗਾ ਤੇ ਆਪਣੇ ਕੰਮ ਆਪ ਕਰਵਾਊਗਾ ਤਾਂ ਉਹਦੇ 'ਚ ਲੋਕਲ ਲੀਡਰ ਨੂੰ ਕੀ ਦਿੱਕਤ ਹੈ ਵੀ ਕਿਸੇ ਹੋਰ ਦੇ ਨੰਬਰ ਬਣ ਜਾਣਗੇ ਕੋਈ ਹੋਰ ਬੰਦਾ ਜ਼ਿਆਦਾ ਚਮਕ ਜੂਗਾ ਉਹਨਾਂ ਨੂੰ ਖਤਰਾ ਪੈ ਜਾਊਗਾ ਤਾਂ ਇਹ ਬਹੁਤ ਛੋਟੀ ਸੋਚ ਹੈ ਅੰਨਾ ਛੋਟਾ ਨਹੀਂ ਸੋਚਣਾ ਚਾਹੀਦਾ ਇਹਨਾਂ ਦਾ ਵੀ ਨਾਮ ਹੈਗਾ ਪਰਚੇ ਦੇ ਵਿੱਚ सोनू ਨਾਮ ਹੈ ਇਹਨਾਂ ਦਾ ਹਾਂਜੀ सोनू ਜੀ ਤੇਰਾ ਨਾਮ सोनू ਮਦਰੀ ਅਸੀਂ ਤਾਂ ਇਹੋ ਗੱਲ ਕਹਿਣਾ ਚਾਹੁੰਦੇ ਆਂ ਵੀ ਸਾਡੇ ਜਿਹੜੇ ਕਰਨ ਕੋੜਾ ਬਾਈ ਜੀ ਨੇ ਇਹ ਸਮਾਜ ਸੇਵੀ ਨੇ ਪੁਲਾਈ ਦੇ ਕੰਮ ਕਰ ਰਹੇ ਨੇ ਜਿਹੜੇ ਪੁਲਾਈ ਦੇ ਕੰਮ ਕਰ ਰਹੇ ਨੇਗੇ ਉਹ ਹਲਕਾ ਇੰਚਾਰਜ ਨੇ ਚਲੋ ਮੌਜੂਦਾ ਐਮਐਲਏ ਨੇਗੇ ਉਹਨਾਂ ਤੋਂ ਇਹ ਗੱਲਾਂ برداشت ਨਹੀਂ ਹੋ ਰਹੀਆਂ ਕਿਉਂ ਕਿਉਂਕਿ ਉਹਨਾਂ ਤੋਂ ਪਬਲਿਕ ਦੇ ਕੰਮ ਨਹੀਂ ਹੋ ਰਹੇ ਉਹਨਾਂ ਨੇ ਵਾਅਦੇ بڑے بڑے ਕਰ ਲਏ ਲੋਕਾਂ ਨਾਲ ਕਿਹਾ ਸੀਗਾ ਆਮ ਆਦਮੀ ਪਾਰਟੀ ਸਰਕਾਰ ਆਏ ਆਮ ਆਦਮੀ ਨੇ ਗੁੰਡਾਗਰਦੀ ਦੀ ਸਰਕਾਰ ਆ ਗਈ ਇਹ ਜੋ ਕਿ ਨਜਾਇਜ਼ ਕਬਜ਼ੇ ਕਰੇ ਹੋਏ ਭਾਈ ਜੀ ਆਪਣੇ ਪਿੰਡ ਦੇ ਵਿੱਚ ਜ਼ਮੀਨ ਛੜਵਾ ਰਹੇ ਸੀਗੇ ਉਹਨਾਂ ਨੇ ਕੀ ਕਰਿਆ ਇਲਜ਼ਾਮ ਲਾ ਕੇ ਪਰਚਾ ਦਰਜ ਕਰਾਇਆ ਸਾਡੇ ਤੇ ਹੁਣ ਬਾਈ ਜੀ ਹਰ ਪਿੰਡ ਦੇ ਵਿੱਚ ਵੀ ਬੂਥ ਲਾਣੇ ਆਗੇ ਸੀ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਆਗੇ ਜਾ ਕੇ ਕੋਠੀ ਵੀ ਆਉਂਦੇ ਨੇ ਕਿ ਲੋਕੀ ਆਪਣੀਆਂ ਸਮੱਸਿਆ ਲੈ ਕੇ ਜਿੰਨੀਆਂ ਵੀ ਨੇ 100 ਦੇ ਵਿੱਚੋਂ ਜ਼ਿਆਦਾ ਨਹੀਂ 50% ਬਾਈ ਜੀ ਹੱਲ ਕਰਾ ਦੇਣਗੇ ਉਹਦਾ ਕਾਰਨ ਇਹੀ ਹੈਗਾ ਵੀ ਨਾ ਤਾਂ ਹਲੇ ਐਮਐਲਏ ਨੇ ਨਾ ਕੋਈ ਪਾਵਰ ਚ ਨੇ ਨਾ ਕਿਸੇ ਪਾਰਟੀ ਦੇ ਨਾਲ ਸੰਬੰਧਤ ਨੇਗੇ ਹਲੇ ਜੁੜੇ ਨਹੀਂ ਹੈਗੇ ਵੀ ਫੇਰ ਵੀ ਇਹ ਸਰਕਾਰ ਆ ਜਿਹੜੀ ਮੌਜੂਦਾ ਵਿਧਾਇਕ ਦਾ ਜਿਹੜਾ ਉਹਦੇ ਤੋਂ ਗੱਲਾਂ برداشت ਨਹੀਂ ਹੋ ਰਹੀਆਂ ਕਿਉਂ ਜਿਹੜੇ ਕੰਮ ਉਹਨਾਂ ਦੇ ਕਰਨ ਵਾਲੇ ਸੀਗੇ ਉਹ ਕਰਨ ਜੀ ਕਰਾ ਰਹੇ ਨਹੀਂਗੇ ਹੁਣ ਕਾਫੀ ਇੱਕ ਚਲੋ ਅਸੀਂ ਧੰਨਵਾਦ ਕਰਦੇ ਹਾਂਗੇ ਪੰਜਾਬ ਪੁਲਿਸ ਦਾ ਜਿਨ੍ਹਾਂ ਨੇ 30 ਘੰਟੇ ਬਾਅਦ ਐਫ ਆਈ ਆਰ ਦਰਜ ਕਰੀਆ ਉਹਨਾਂ ਨੂੰ ਮਜਬੂਰੀ ਬਣੀ ਉਹਨਾਂ ਦੀ ਇੱਕ ਮਜਬੂਰੀ ਬਣੀ ਵਿਧਾਇਕ ਦੀ ਉਹਨਾਂ ਨੇ ਪ੍ਰੈਸ਼ਰ ਕਰਿਆ 30 ਘੰਟੇ ਬਾਅਦ ਪਰਚਾ ਦਰਜ ਹੋਇਆ ਜਦਕਿ ਪਰਚੇ ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦਾ ਹੈ ਜੀ ਨਾਲ ਦੇ ਨਾਲ ਐਫਆਈਆਰ ਦਰਜ ਕਰਦੇ ਕਿਉਂਕਿ ਗਲਤ ਸੀਗਾ ਉਹਨਾਂ ਵੀ ਕਹਿੰਦੇ ਵੀ ਸਾਡੇ ਤੋਂ ਨਜਾਇਜ਼ ਕਰਵਾਇਆ ਗਿਆ ਹੈ ਅਸੀਂ ਉਹਨਾਂ ਦਾ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦੇਆ ਤੇ ਬਾਕੀ ਕਰਨ ਬਾਈ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਦਿਨ ਰਾਤ ਕੰਮ ਕਰ ਰਹੇ ਹਾਂ ਕਰਦੇ ਰਹਿਾਂਗੇ ਧੰਨਵਾਦ ਮੇਰਾ ਨਾਮ ਹੈ ਲਲਿਤ ਮਾਨ ਵੈਸੇ ਦਾ ਪੱਤਰਕਾਰ ਭਾਈਚਾਰਾ ਤੇ ਸਾਰਿਆਂ ਨਾਲ ਆਪਣਾ ਰਿਹੜ ਤਦਾ ਕਿਉਂਕਿ ਸ਼ੁਰੂ ਤੋਂ ਹੀ ਅਸੀਂ ਸੰਘਰਸ਼ੀਲ ਰਹੇ ਹਾਂ ਤੇ ਜਿਹਦੇ ਨਾਲ ਖੜੇ ਆ ਤੇ ਤਨ ਮਨ ਧਨ ਤੋਂ ਦਿਲ ਤੋਂ ਪੂਰੇ ਖੜੇ ਆ ਤੇ ਮੈਂਬਰ ਆਫ ਪਾਰਲੀਮੈਂਟ ਚੇਤਨ ਉਹ ਵੀ ਟਾਈਮ ਸੀਗਾ ਜਦੋਂ ਸਾਡੇ ਨਾਲ ਮੈਕਾ ਤੇ ਫਿਰਦਾ ਹੁੰਦਾ ਦਾ 2014 ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਆਈ ਸੀ ਉਹ ਵੀ ਟਾਈਮ ਸੀ ਜਦੋਂ ਪੀਆਰਟੀ ਦੇ ਬਸ ਦੇ ਵਿੱਚ ਸਾਡੇ ਨਾਲ ਜਾ ਕੇ ਮਹਾਲੀ ਤੇ ਗੱਡੀਆਂ ਵੀ ਅਸੀਂਆਂ ਵੇਚੀਆਂ ਬੀਟ ਗੱਡੀ ਹੁੰਦੀ ਤੇ ਇਹਦਾ ਪੂਰਾ ਸਾਥ ਦਿੱਤਾ ਪਰ ਅੱਜ ਸਾਡੇ ਤੇ ਜਿਹੜਾ ਝੂਠਾ ਪਰਚਾ ਸਾਡੇ ਤੇ ਦਿੱਤਾ ਉਹਨੂੰ ਇਹ ਵੀ ਪਤਾ ਵੀ ਇਹ ਬੰਦੇ ਕੀ ਚੀਜ਼ ਨੇ ਵੀ ਇਹ ਬੰਦੇ ਨੇ ਸਾਡੇ ਮੇਰਾ ਸਾਥ ਕਿਵੇਂ ਦੇਆ ਜਦੋਂ ਇਹ ਜਮੀਨ ਤੋਂ ਗਰੀਬੀ ਦੇ ਵਿੱਚ ਲੰਘ ਰਿਹਾ ਸੀ ਆਮ ਆਦਮੀ ਪਾਰਟੀ ਨੂੰ ਗਾਲਾ ਕੱਢਦਾ ਸੀ ਜਗਤਾਰ ਰਾਜਰੇ ਨੂੰ ਟਿਕਟ ਮਿਲੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਉਦੋਂ ਵੀ ਅਸੀਂ ਇਹਦੇ ਅਨਸਾਰ ਦਿੱਤਾ ਇਹ ਗਾਲਾ ਕੱਢਦਾ ਸੀ ਆਮ ਆਦਮੀ ਪਾਰਟੀ ਨੂੰ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਐ ਕਿਹਾ ਪਰ ਅੱਜ ਬੜਾ ਦੁੱਖ ਆ ਰਿਹਾ ਕਿ ਅਸੀਂ ਇੱਕ ਗਲਤ ਬੰਦੇ ਦੀ ਸਪੋਰਟ ਕੀਤੀ ਹੈ ਡਾਕਟਰ ਗਾਂਧੀ ਦੇ ਟਾਈਮ ਵੀ ਅਸੀਂ ਇਕੱਠੇ ਹੁੰਦੇ ਸੀਗੇ ਸਾਡੇ ਨਾਲੇ ਫਿਰਦਾ ਸੀ ਇਕੱਲੇ ਮੈਕਾਂ ਦੇ ਇਕੱਠੇ ਰੋਟੀ ਖਾਣੀ ਸਾਡੀ ਦੁਕਾਨ ਤੇ ਸਾਡੇ ਛੋਟੀ ਪਰੰਦਰਰੀ ਕਾਰਜਵਾਹਾਰ ਦੇ ਵਿੱਚ ਆਫਿਸ ਦੇ ਵਿੱਚ ਬੈਠਣਾ ਤੇ ਬੜਾ ਦੁਖਾਰਿਆ ਵੀ ਅੱਜ ਅਸੀਂ ਗਰਦ ਬੰਦਿਆਂ ਨੂੰ ਚੁਣ ਲਿਆ ਕਿਉਂਕਿ ਇਹ ਬੰਦਿਆਂ ਨੇ ਬੜੀ-ਬੜੀ ਗੱਲਾਂ ਕੀਤੀਆਂ ਸੀ ਵੀ ਅਸੀਂ ਲੋਕਾਂ ਦਾ ਐ ਕਰਾਂਗੇ ਉਹ ਕਰਾਂਗੇ ਪਰ ਅੱਜ ਸਾਨੂੰ ਦੁੱਖ ਵੀ ਲੱਗ ਰਿਹਾ ਪਰ ਇੱਕ ਇਹ ਵੀ ਹੈ ਵੀ ਲੜਨ ਵਾਲੇ ਲੋਕ ਐ ਸੀ ਸੰਘਰਸ਼ੀ ਲੋਕ ਐ ਬਿਲਕੁਲ 20 ਜਥੇਬੰਦੀਆਂ ਦੇ ਵਿੱਚ ਮੈਂਬਰ ਐ ਸੱਤ ਵਾਰ ਸੰਘਰਸ਼ਾਂ ਦੇ ਵਿੱਚ ਜੇਲ੍ਹ ਵੀ ਕੱਟੀ ਐ ਡਾਕਟਰ ਗਾਂਧੀ ਨਾਲ ਵੀ ਕੱਟੀ ਐ ਡਾਕਟਰ ਧਰਵੀਰ ਗਾਂਧੀ ਤੇ ਉਹਨਾਂ ਦਾ ਪੀਏ ਵੀ ਰਿਹਾ ਹੈ 12-13 ਸਾਲ ਤੇ ਇਹ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਆ ਵੀ ਅਸੀਂ ਲੜਨ ਵਾਲੇ ਲੋਕ ਆਂ ਦਵਾਂ ਵਾਲੇ ਨਹੀਂ ਚੇਤਨ ਜੀ ਤੁਹਾਡੇ ਪਰਚੇ ਖਤਮ ਹੋ ਜਾਣਗੇ ਪਰ ਅਸੀਂ ਬਾਈ ਨਾਲ ਖੜੇ ਆਂ ਤਨ ਮੰਨ ਤੋਂ ਤੇ ਮੋਢੇ ਨਾਲ ਮੋਢਾ ਜੋੜ ਕੇ ਤੇ ਕਦੇ ਦਵਾਂਗੇ ਨਹੀਂ ਝੁਕਾਂਗੇ ਨਹੀਂ ਪਰ ਲੋਕਾਂ ਦੀ ਸੇਵਾ ਕਰਦੇ ਰਹਾਂਗੇ ਅੱਜ ਤੱਕ ਚੇਤਨ ਵੀ ਜਿਹੜਾ ਧਰਨਾ ਦੇ ਵਿੱਚੋਂ ਹੀ ਨਿਕਲਿਆ ਪਰ ਉਹਨੂੰ ਇਹ ਸਮਝ ਨਹੀਂ ਆਈ ਵੀ ਅਸੀਂ ਲੋਕਾਂ ਦੇ ਵਿੱਚ ਕੰਮ ਕਰਨ ਵਾਲੇ ਆਂ ਜਿਵੇਂ ਪਿੰਡਾਂ ਦੇ ਵਿੱਚ ਕੈਂਪ ਹੋ ਰਹੇ ਆ ਜਾਂ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਆਂ ਚੇਤਨ ਵੀ ਧਰਨੇ ਲਾ ਲਾ ਕੇ ਅੱਜ ਮੰਤਰੀ ਬਣਿਆ ਉਰੇ ਤੱਕ ਪਹੁੰਚਿਆ ਉਹ ਸਾਡੇ ਬਦੌਲਤ ਪਹੁੰਚਿਆ ਐ ਨਹੀਂ ਵੀ ਉਹ ਜਿਹੜਾ ਅੱਜ ਮਨਿਸਟਰ ਬਣ ਗਿਆ ਐਵੇਂ ਬਣ ਗਿਆ ਪਰ ਚੇਤਨ ਨੂੰ ਇੱਕ ਬੇਨਤੀ ਵੀ ਹੈ ਵੀ ਰੱਬ ਜੇ ਪ੍ਰਮਾਤਮਾ ਦੰਦਾ ਛੱਪੜ ਪਾੜ ਕੇ ਵੀ ਹੁੰਦਾ ਜਦੋਂ ਖੁੰਦਾ ਤਾਂ ਥੱਪੜ ਮਾਰ ਕੇ ਵੀ ਖੋਲ ਹੁੰਦਾ ਇਹ ਦਸਤੂਰ ਹੈ ਕਿ ਅਸੀਂ ਤਾਂ ਮੰਨਤੋਂ ਕਿ ਉਹ ਅਸੀਂ ਕੀ ਹੈ ਅਸੀਂ ਤਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਅੱਜ ਨਹੀਂ ਕੌੜਾ ਸਾਹਿਬ ਨਾਲ ਕੌੜਾ ਸਾਹਿਬ ਨਾਲ ਦਿਨ ਰਾਤ 24 ਘੰਟੇ ਖੜੇ ਆ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਮਾਣੇ ਦੇ ਵਿੱਚ ਸਮਾਣਾ ਜਗਾਓ ਯਾਤਰਾ ਜਿਹੜੀ ਕਰਾਂਗੇ ਤੇ ਲੋਕਾਂ ਦੇ ਜਿਨ੍ਹਾਂ ਤੇ ਉੱਪਰ ਪਰਚੇ ਹੋਏ ਨੇ ਉਹਨਾਂ ਸਾਰੇ ਵੀਰਾਂ ਨੂੰ ਸਾਬਕਾ ਸਰਪੰਚਾਂ ਨੂੰ ਮੰਨੋ ਕਿਸੇ ਵੀ ਨਾਲ ਦੀ ਤੱਕਾ ਹੋਇਆ ਉਹ ਸਾਡੇ ਨਾਲ ਕੰਟੈਕਟ ਕਰਨ ਸਾਡਾ ਨੰਬਰ ਹੈ ਬਾਈ ਕੀ ਦਾ ডিসਪਲੇ ਵੀ ਕੀਤਾ ਹੋਇਆ ਤੇ ਉਸ ਨੰਬਰ ਤੇ ਸਾਨੂੰ ਕੰਟੈਕਟ ਕਰਕੇ ਅਸੀਂ ਉਹਨਾਂ ਦੇ ਨਾਲ ਸਾਥ ਦੇਵਾਂਗੇ ਚਾਹੇ ਵਕੀਲ ਕਰਨਾ ਪਵੇ ਚਾਹੇ ਉਹਨਾਂ ਵਾਸਤੇ ਧਰਨਾ ਲੈਣਾ ਪਵੇ ਚਾਹੇ ਕੁਝ ਵੀ ਕਰਨਾ ਪਵੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਟਾ ਜੁੜ ਕੇ ਖੜੇ ਹਾਂ ਜੈ ਜਨਤਾ ਜੈ ਸਤਿ ਸ੍ਰੀ ਅਕਾਲ ਜਿੱਤ ਲੜਦੇ ਲੋਕਾਂ ਦੇ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز